ਦੂਜੇ ਪਾਸੇ ਕਹਿੰਦੇ ਜੋਧਾ ਹੈ, ਵਿਚਕਾਰ ਪ੍ਰਿੰਸ ਆਫ ਕਬੱਡੀ ਦੁੱਗਾ ਵਾਲਾ ਖੁਸ਼ੀ ਹੈ ਮੇਰੇ ਵੀਰੋ, ਪਰ ਆਹ ਏ ਔਲਖਾਂ ਵਾਲਾ ਅੰਮ੍ਰਿਤ, ਇੱਕ ਅੰਮ੍ਰਿਤ।
ਗੱਗੀ ਚੱਕ ਦੇ ਸਰਾਦੀ ਧਰਤੀ ਦਾ ਹੈ। ਹੁਣ ਵੇਖਦਾ ਵੀ ਕੌਣ ਡੱਕਦਾ ਹੈ, ਕੌਣ ਰੱਖਦਾ, ਦੱਸੂਗਾ ਸਮਾਂ ਮੇਰੇ ਮਿੱਤਰੋ। ਆਹ ਕਹਿੰਦੇ ਵੀ ਅਮਰਜੀਤ ਰਿਆਤ ਹੋਣਾਂ ਦਾ, ਦਲਵੀਰ ਸਿੱਧੂ, ਦਲਵੀਰ ਸੈਂਬੀ, ਹਰਜਿੰਦਰ ਨਿੱਝਰ ਹੋਣਾਂ ਦਾ, ਸੁਰਿੰਦਰ ਅਟਵਾਲ ਦੇ ਮੇਲੇ ਤੇ ਅਣਦਾਣੇ ਦਾ ਬੂਟਾ ਕਰਦਾ ਟਰਾਈ ਮੇਰੇ ਮਿੱਤਰੋ। ਆਓ ਨਹੀਂ ਰੀਸ ਹੈ, ਆਓ ਨਹੀਂ ਰੀਸ ਹੈ। ਡੀਜੇ ਜਵੰਦੇ ਹੋਣਾਂ ਦਾ ਵੀ ਸਤਿਕਾਰ, ਮੁਖਤਿਆਰ ਪੁਨੀ ਜੀ ਹੋਣਾਂ ਦਾ ਧੰਨਵਾਦ, ਇਹ ਤਰ੍ਹਾਂ ਮਾਣੇ ਹੋਣਾਂ ਦਾ। ਆਹ ਵੇਖ ਰਹੇ ਵੀ ਇਸ ਸਮੇਂ ਜੱਫਾ, ਜੱਫਾ ਸਾਡੇ ਦੇ ਮੱਲ ਨੇ, ਚੋਟੀ ਦੇ ਮੱਲ ਨੇ, ਮੱਲ ਚੋਟੀ ਦੇ ਨੇ। ਆਹ ਲੱਗਦਾ ਜੋਰ ਅੱਡੀ ਚੋਟੀ ਦਾ, ਉਖੜਦੇ ਪੈਰ ਨੇ, ਹੁੰਦੀ ਲਾਲਾ ਲਾਲਾ, ਹੁੰਦੀ ਬੱਲੇ ਬੱਲੇ, ਹੁੰਦੀ ਲਾਲਾ ਲਾਲਾ, ਹੁੰਦੀ ਬੱਲੇ ਬੱਲੇ।
ਵਾਹ ਓਏ, ਵਾਹ ਓਏ ਸੋਨੀ, ਵਾਹ ਓਏ ਸੋਨੀ। ਵਾਹ ਓਏ ਮੱਖਣ। ਆਹ ਤਕੜਾ ਨੰਬਰ ਆਪਣੀ ਟੀਮ ਲਈ ਜੋੜ ਗਿਆ ਹੈ ਤੇ ਸਾਹਮਣੇ ਕਬੱਡੀ ਇਸ ਵੇਲੇ ਕੁਲਵਿੰਦਰ ਨੇ ਪਾ ਦਿੱਤੀ ਹੈ। ਹੁਣ ਵੇਖਦੇ ਵੀ ਦੋਨੋਂ ਖਿਡਾਰੀਆਂ ਦੇ ਸਿੰਘ ਸਰਦਾਰ ਗੱਭਰੂ ਜਦ 3 ਲੱਖ ਲੱਗਾ ਹੈ ਬਾਗੀ ਦੇ ਉੱਪਰ ਮੇਰੇ ਮਿੱਤਰੋ। ਆਹ ਬਾਗੀ ਪਰਮਜੀਤ ਪੁਰੀਆ ਇਹ। ਤੇ ਦੂਜੇ ਪਾਸੇ ਕਹਿੰਦੇ ਹੁਣ ਵੇਖਦੇ ਵੀ ਅੰਮ੍ਰਿਤ, ਅੰਮ੍ਰਿਤ, ਅੰਮ੍ਰਿਤ ਔਲਖਾਂ ਵਾਲਾ।
ਧੰਨ ਧੰਨ ਕਰਵਾ ਗਿਆ ਹੈ।
ਗੈਵਨ ਬਾੜ ਦਾ ਪੱਟਾਂ ਉੱਤੇ ਮਾਰਨ ਪੋਲੀ ਥਾਪੀ। ਇੱਕ ਪਾਸੇ ਰੇਡਰ ਹੈ ਤੇ ਦੂਜੇ ਪਾਸੇ ਦੋਗਾਂ ਵਾਲਾ ਜਾਫੀ। ਆ ਇੱਕ ਪਾਸੇ ਰੇਡਰ, ਦੋਗਾਂ ਵਾਲਾ ਜਾਫੀ ਏ।